ब्रैम्टन ਦੇ ਵਿੱਚ ਅੰਤਰਰਾਸ਼ਟਰੀ ਕ੍ਰਿਕਟ ਟੂਰਨਾਮੈਂਟ ਸ਼ੁਰੂ ਹੋ ਰਿਹਾ ਹੈ ਗਲੋਬਲ ਜੀਟੀ 20 ਕ੍ਰਿਕਟ ਟੂਰਨਾਮੈਂਟ ਦੇ ਵਿੱਚ ਜੀਟੀਏ ਤੇ ਦੁਨੀਆ ਭਰ ਦੇ ਖਿਡਾਰੀ ਸ਼ਾਮਿਲ ਹੋਣਗੇ ਜੀਟੀ 20 ਕ੍ਰਿਕਟ ਟੂਰਨਾਮੈਂਟ ਅੱਜ ਬ੍ਰੈਮਟਨ ਦੇ ਵਿੱਚ ਸ਼ੁਰੂ ਹੋਵੇਗਾ ਅਤੇ 11 ਅਗਸਤ ਤੱਕ ਚੱਲੇਗਾ ਜਿਸ ਦੇ ਵਿੱਚ ਵਿਸ਼ਵ ਦੇ ਕੁਝ ਚੋਟੀ ਦੇ ਖਿਡਾਰੀ ਸ਼ਾਮਿਲ ਹੋਣਗੇ ਆਯੋਜਕਾਂ ਦਾ ਕਹਿਣਾ ਹੈ ਕਿ ਇਹ ਪ੍ਰਸਿੱਧ ਖੇਡ ਲਈ ਸਖਲਾਈ ਦੇ ਮੈਦਾਨ ਵਜੋਂ ਸ਼ਹਿਰ ਦੀ ਪ੍ਰੋਫਾਈਲ ਨੂੰ ਵੀ ਵਧਾ ਰਿਹਾ ਹੈ ਇਸ ਮੌਕੇ ਬ੍ਰੈਮਟਨ ਦੇ ਮੇਅਰ ਪੈਟਰਿਕ ਬ੍ਰਾਊਨ ਅਤੇ ਜੀਟੀ 20 ਕੈਨੇਡਾ ਦੇ ਸੰਸਥਾਪਕ ਗੁਰਮੀਤ ਸਿੰਘ ਬੂਮ ਵੀ ਇਸ ਸਮਾਗਮ ਦੇ ਵਿੱਚ ਮੌਜੂਦ ਸਨ ਗਲੋਬਲ ਜੀ20 ਕੈਨੇਡਾ ਟੂਰਨਾਮੈਂਟ 25 ਜੁਲਾਈ ਤੋਂ 11 ਅਗਸਤ ਤੱਕ ਟੀਰੀ ਕ੍ਰਿਕਟ ਅਰੀਨਾ ਵਿੱਚ ਹੋਵੇਗਾ ਇਹ ਲੀਗ ਦਾ ਚੌਥਾ ਸੀਜ਼ਨ ਹੈ ਅਤੇ ਜੀ20 ਹਜ਼ਾਰਾਂ ਪ੍ਰਸ਼ੰਸਕਾਂ ਨੂੰ ਸ਼ਹਿਰ ਦੇ ਵੱਲ ਆਕਰਸ਼ਿਤ ਕਰੇਗਾ ਟੂਰਨਾਮੈਂਟ ਪਹਿਲਾਂ 2018 ਵਿੱਚ ਸ਼ੁਰੂ ਹੋਇਆ ਸੀ ਅਤੇ ਫਿਰ ਮਹਾਂਮਾਰੀ ਦੇ ਕਾਰਨ 2020 ਵਿੱਚ ਰੱਦ ਕਰ ਦਿੱਤਾ ਗਿਆ ਸੀ ਅਤੇ ਪਿਛਲੀ ਗਰਮੀਆਂ ਦੇ ਵਿੱਚ ਹੀ ਟੂਰਨਾਮੈਂਟ ਦੀ ਮੁੜ ਵਾਪਸੀ ਹੋਈ ਹੈ ਬ੍ਰੈਮਟਨ ਸਿਟੀ ਹਾਲ ਵਿਖੇ ਅੱਜ ਇੱਕ ਉਦਘਾਟਨੀ ਸਮਾਰੋਹ ਦੇ ਨਾਲ ਕ੍ਰਿਕਟ ਟੂਰਨਾਮੈਂਟ ਦੀ ਸ਼ੁਰੂਆਤ ਕੀਤੀ ਗਈ ਜੀਟੀ20 ਕੈਨੇਡਾ ਦੇ ਸੀਜ਼ਨ ਚੌਥੇ ਦੀ ਸ਼ਾਨਦਾਰ ਸ਼ੁਰੂਆਤ ਦੇ ਮੌਕੇ ਤੇ ਜਿੱਥੇ ਬ੍ਰੈਮਟਨ ਦੇ ਮੇਅਰ ਬੈਟ੍ਰਿਕ ਬ੍ਰਾਊਨ ਪਹੁੰਚੇ ਹੋਏ ਸਨ ਉੱਥੇ ਹੀ ਐਮਪੀਪੀਜ਼ ਅਤੇ ਵੱਖ-ਵੱਖ ਕ੍ਰਿਕਟ ਖਿਡਾਰੀ ਵੀ ਆਏ ਹੋਏ ਸਨ ਜੀਟੀ 20 ਕ੍ਰਿਕਟ ਟੂਰਨਾਮੈਂਟ ਅਧਿਕਾਰੀ ਤੌਰ ਤੇ ਸੀਏਏ ਸੈਂਟਰ ਵਿਖੇ ਅੱਜ ਸ਼ੁਰੂ ਹੋਵੇਗਾ ਆਪਣੀਆਂ ਮਨਪਸੰਦ ਕਨੇਡੀਅਨ ਟੀਮਾਂ ਲਈ ਲੋਕਾਂ ਨੇ ਆਪਣੀ ਖੁਸ਼ੀ ਜ਼ਾਹਰ ਕੀਤੀ ਜੋ ਇਸ ਵਾਰ ਰਾਸ਼ਟਰੀ ਖਿਤਾਬ ਦੇ ਲਈ ਲੜਨ ਕਿਆਂ ਕੈਨੇਡਾ ਦੀ ਕ੍ਰਿਕਟ ਰਾਜਤਾਨੀ ਹੁੰਦੇ ਨਾਤੇ ਸਿਟੀ ਆਫ ਬ੍ਰੈਂਪਟਨ ਲੋਕਾਂ ਨੂੰ ਰਮਾਂਚਕ ਮੈਚਾਂ ਖਿਡਾਰੀਆਂ ਦੇ ਨਾਲ ਮੁਲਾਕਾਤ ਕਰਨ ਅਤੇ ਬੇਮਿਸਾਲ ਉਤਸ਼ਾਹ ਵੇਖਣ ਦਾ ਸੱਦਾ ਦੇ ਰਿਹਾ ਹੈ। ਓਪਨਰ ਲਈ ਆਪਣੇ ਕੈਲੰਡਰਾਂ ਤੇ ਨਿਸ਼ਾਨਾ ਲਗਾਉਣ ਵਾਸਤੇ ਟੋਰਾਂਟੋ ਨੈਸ਼ਨਲਜ਼ ਬਨਾਮ ਵੈਂਕੂਵਰ ਨਾਈਟਸ 25 ਜੁਲਾਈ ਨੂੰ ਸ਼ਾਮ 4 ਵਜੇ ਹੋਵੇਗਾ ਜਦਕਿ ਕ੍ਰਿਕਟ ਦੁਨੀਆ ਭਰ ਵਿੱਚ ਵਿਆਪਕ ਤੌਰ ਤੇ ਖੇਡੀ ਜਾਂਦੀ ਹੈ। ਇਹ ਸਿਰਫ ਉੱਤਰੀ ਅਮਰੀਕਾ ਵਿੱਚ ਵੁੱਡੀ ਮੌਜੂਦਗੀ ਦੀ ਸ਼ੁਰੂਆਤ ਕਰ ਹੈ ਇਸ ਮੌਕੇ ਮੇਅਰ ਪੈਟ੍ਰਿਕ ਬ੍ਰਾਊਨ ਅਤੇ ਹੋਰ ਨਾਲ ਸੱਜਣਾਂ ਦਾ ਕੀ ਕਹਿਣਾ ਸੀ ਆਓ ਸੁਣਦੇ ਹਾਂ Thank you Emergency our MC tonight normally the sponsors so welcome to Brampton City Hall um I just want to say welcome to the fourth edition of the GT20 and we've got um, a great example of exciting tournaments to follow I still remember Last year's tournament, I know many of you were there. But it came down to the last ball, and Andre Russell hit that six uh, to to win the championship. You couldn't have had a more exciting uh, finish. And in Brampton, and in the GTA, in Canada, we've been thirsty for great cricket ever since that final hit. So um, to the owners of the GT Twenty, uh, to Sawant, to Gurley, to Karan, to the family. Thank you for the gift of professional cricket uh, here in our city. A big round of applause. I want to acknowledge the elected officials who are here uh, tonight. If they could give me a, a wave, I see uh, MP Shaq Finale, who is a devout, a devout cricket fan. When he's going to the House of Commons, he's watching cricket on TV. Um, I see Councillor Paul Vasante. Give us a wave. I see Captain Rod Power who visited Pakistan, maybe saw Adrian, Washeed, a game that had proxy with Sheet Al-Ghiri. Now he's a big cricket fan too. Um, Meninder Sadhu, MP. Uh, Sonia Sadhu, MP. Last year, the matches were full of fun, full of families. I was at a lot of the matches. It was a little bit hot, uh, but it's definitely exciting to bring your families out to watch the matches because that's how our, our youth will know about cricket. I'm learning about the game of cricket. I was born in Canada, but it's such a great sport, and I'm so happy to be here. competition very international players, <laughs> ਸਟੂਡਸ ਹੈ ਉਹਨਾਂ ਲਈ ਬਹੁਤ ਅੱਛਾ ਹੋਗਾ ਕਿ ਉਹ ক্রিকেট ਦੇ ਲੀਗ ਲਈ ਆਪਣੇ ਫੈਨਸ ਜੋ ਹੈ ਉਹ ਆਉਣਗੇ ਯਾਨੀ ਆਪਣੇ ਸੁਪਰਸਟਾਰਸ ਨੂੰ ਦੇਖਣ ਕੇ ਲਈ ਉਹਨਾਂ ਲਈ ਬਹੁਤ ਬੜਾ ਆਨੋਰਸ ਹੋਵੇਗਾ ਬ੍ਰੈਂਟਨ ਭਾਰਤ ਸਮੇਤ ਦੇਸ਼ਾਂ ਤੋਂ ਦੱਖਣੀ ਏਸ਼ੀਆਈ ਪ੍ਰਵਾਸੀਆਂ ਦੀ ਵੱਡੀ ਆਬਾਦੀ ਦਾ ਘਰ ਹੈ ਜਿੱਥੇ ਇਹ ਖੇਡ ਬਹੁਤ ਮਸ਼ਹੂਰ ਹੈ ब्रेंटन सिटी हॉल टू वेलिंगटन स्ट्रीट वेस्ट विख एक शानदार रेड कार्पेट ਸਮਾਗਮ ਦਾ ਆਯੋਜਨ ਕੀਤਾ ਗਿਆ ਇਸ ਸ਼ਾਨਦਾਰ ਕ੍ਰਿਕਟ ਟੂਰਨਾਮੈਂਟ ਦੇ ਵਿੱਚ ਬਾਬਰ ਆਜ਼ਮ ਡੇਵਿਡ ਵਾਰਨਰ ਕ੍ਰਿਸ ਲਿੰਗ ਸ਼ਾਹਨ ਸ਼ਾ ਅਫਰੀਦੀ ਸ਼ਾਕੀਬ ﺍﻟ हसन ਅਤੇ ਹੋਰ ਸੁਪਰਸਟਾਰਾਂ ਦੇ ਨਾਲ 25 ਜੁਲਾਈ ਤੋਂ 11 ਅਗਸਤ ਤੱਕ ਮੁਲਾਕਾਤ ਕਰਨ ਦਾ ਮੌਕਾ ਹੋਵੇਗਾ ਇਸ ਸਾਲ ਦੀ ਪਹਿਲੀ ਵਾਰ ਇੱਕ ਕੈਨੇਡੀਅਨ ਟੀਮ ਕ੍ਰਿਕਟ T20 ਵਿਸ਼ਵ ਕੱਪ ਵਿੱਚ ਖੇਡਣ ਵਾਸਤੇ ਗਈ ਸੀ ਅਤੇ ਟੀਮ ਦੇ 5 ਖਿਡਾਰੀ ਬ੍ਰੈਂਟਨ ਦੇ ਹਨ